ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਬਈ, ਕੱਲ੍ਹ ਵਾਲੇ ਕੱਪੜਿਆਂ 'ਚ ਵਲੌਗ ਸ਼ੁਰੂ ਹੋਣ ਲੱਗਿਆ ਫੇਰ, ਵੀ ਕੱਲ੍ਹ ਸ਼ਾਮ ਨੂੰ ਬਹੁਤ ਹਨੇਰੀ ਆਈ ਬਈ। ਸਾਰੇ ਜਿਹੜੇ ਉਰੇ ਸਮਾਨ ਸਮੂਨ ਸਾਰਾ ਖਿੰਡਾ ਤਾ।
ਹੈਗੀ ਆ ਆਪਣੀ।
ਹਾਂਜੀ।
ਛੋਟੀ ਬੋਰੀ ਜਿਹੜੀ ਹੈਗੀ ਆਪਣੀ।
ਹਾਂਜੀ।
ਉਹ ਆਪਣੀ ਕਿਰਾਏ ਦੀ ਤੇ ਨਹੀਂ?
ਨਾ ਨਾ, ਆਪਣੀ ਉਹਦਾ।
ਫਿਰ ਠੀਕ ਹੈ, ਤੂੰ ਆਹ ਟਾਈਲਾਂ ਲਾਉਣੀ ਨਾ।
ਆ ਲੀਆਂ ਵੀ।
ਆ ਲਾ ਕੇ।
ਆਹ ਲਾ ਲਓ ਅੱਜ ਇਹਦੇ ਕੋੜੀ ਨਾਲ। ਉਹ ਪਿੱਛੇ ਪਈ ਆ, ਉਹ ਤਾਂ ਲਿਆਉਣੀ ਆਪਾਂ ਨੇ। ਪਿਛਲੇ ਪਾਸੇ ਪਈ ਆ। ਤੁਸੀਂ ਰਹਿ ਗਏ ਇਕੱਲੇ ਟਾਈਲਾਂ ਵਾਲੇ, ਉੱਪਰ ਵਾਲਾ ਤਾਂ ਲੰਘ ਗਿਆ ਬੰਦਾ।
ਉਹਨਾਂ ਦਾ ਕੰਮ ਨਹੀਂ ਨਾ ਇੰਨਾ ਲੰਬਾ, ਸਾਡਾ ਕੰਮ ਜ਼ਿਆਦਾ ਲੰਬਾ ਹੈ।
ਆਪਣਾ ਕੰਮ ਵੱਧ ਜਾਣਾ ਜੇ ਰੁਕਵਾ ਦਿੰਦੇ ਉਹ। ਤਾਂ ਹੀ ਮੈਂ ਕਹਿ ਮੈਂ ਤੁਸੀਂ ਦੋ ਇੱਕ ਦਿਨ ਰੁਕ ਜਾਓ।
ਹਾਂ।
ਇਹ ਆਪਣੇ ਹੁਣ ਵਿਹੜੇ ਦੀ ਟਾਈਲ ਲੱਗਣੀ ਸ਼ੁਰੂ ਹੋਣੀ ਸੀ।
ਹੁਣ ਲੱਗਣੀ ਸ਼ੁਰੂ ਹੋਣੀ ਸੀ ਅੱਜ ਤੇ।
ਅੱਜ ਤੇ।
ਉਹ ਸਾਡਾ ਫਿਰ ਬਹੁਤ ਨੁਕਸਾਨ ਹੋ ਜਾਣਾ।
ਕਿੰਨਾ, ਇੱਕ ਹਫ਼ਤਾ ਲੱਗੇਗਾ ਉਹਦੇ ਬਾਅਦ ਵੀ।
ਹਾਂ, ਹਫ਼ਤਾ ਲੱਗ ਗਿਆ। ਹਫ਼ਤੇ ਦਾ ਸਾਡਾ ਹੋ ਜਾਣਾ।
ਚੱਲ ਸੋਹਣਾ ਕੰਮ ਕਰ ਗਏ ਉਹ ਵੀ।
ਹਾਂ, ਠੀਕ ਹੈ। ਮੁੱਲੇ ਸਾਰੇ ਕੰਮ ਤਾਂ ਕਰਦੇ ਆ। ਜੁਆਇੰਟ ਨਹੀਂ ਭਰਦੇ।
ਉਹ ਜੁਆਇੰਟ ਕਹਿੰਦੇ ਜੇ ਭਰਦੇ ਆ, ਕਹਿੰਦੇ ਫਿਰ ਦੂਰ ਤੇ ਚਮਕੂਗੇ। ਕਹਿੰਦਾ ਹਲੇ ਇਹਦਾ ਦੂਰ ਤੇ ਪਤਾ ਨਹੀਂ ਲੱਗਦਾ ਜੁਆਇੰਟ ਦਾ।
ਕਿਉਂ? ਚਮਕੂਗੇ ਕਿਉਂ ਯਾਰ?
ਹੈਂ?
ਬਰਾਊਨ ਸੇਮ ਮਿਲ ਜਾਣਾ ਯਹਾਂ ਤੋਂ।
ਚੱਲ ਦੇ ਦੇ, ਕੋਈ ਚੀਜ਼ ਲਾ ਦਾਂਗੇ ਇਹ 'ਚ। ਤੇ ਲੋ ਵੀ ਅੱਜ ਇਹ ਵੀ ਬਾਹਰ ਕੱਢ ਲਏ, ਇਹਨਾਂ ਨੂੰ ਰੰਗ ਕਰਿਆ। ਇਹਨਾਂ ਨੂੰ ਜਰ ਜੁਰ ਜਿਹੀ ਪੈ ਜਾਣੀ ਤੀ। ਇਹ ਹਲੇ ਗਿੱਲੇ ਸਾਫ਼ ਕਰਿਆ ਨਾ, ਉਹ ਵੀ ਗਿੱਲਾ ਦੇਖੋ। ਲੱਗ ਗਿਆ ਇੱਧਰ। ਤੇ ਆਹ ਸਾਈਡ ਬਈ ਟੋਏ ਵੀ ਬੰਦ ਕਰਤੇ। ਆਹ ਟਾਇਲ ਰੱਖਤੀ, ਇਹਦੇ ਥੱਲੇ ਦੂਆ ਢੱਕਣ ਹੈ, ਟਾਇਲ ਚੱਕਣਾ, ਥੱਲੇ ਢੱਕਣ ਹੋਇਆ ਕਰੂੰਗਾ। ਇਹ ਕਿਹੜੇ ਰੋਜ਼ ਖੋਲ੍ਹ ਖੋਲ੍ਹ ਦੇਖਣੇ ਆ। ਹੁਣ ਜੇ ਕੋਈ ਚੀਜ਼ ਨਾ ਕਿਤੇ ਠੋਕਰ ਨਹੀਂ ਵੱਜੂਗੀ। ਪਿਛਲੇ ਪਾਸੇ ਵੀ ਇਦਾਂ ਹੀ ਕਰੇ ਤੇ ਬੈਕ ਸਾਈਡ ਵੀ ਕੱਲ੍ਹ ਵੀ ਸਿਰੇ ਤੱਕ ਟਾਇਲ ਲਾਤੀ ਇਹਨਾਂ ਨੇ। ਕਿੰਨਾ ਖੁੱਲ੍ਹਾ ਖੁੱਲ੍ਹਾ ਲੱਗਦਾ ਇੱਧਰ ਨੂੰ। ਤੇ ਉਹਦੇ ਬਾਅਦ ਚੋਂ ਗ੍ਰਨੇਡ ਲਾ ਦਾਂਗੇ ਮੂਹਰੇ ਇਹਦੇ। ਐਂ ਰੱਖ ਦੇਣਾ ਕਿ ਜੇ ਮੂਹਰੇ ਟੁਕੜੇ ਬਚੂਗੇ ਫੇਰ ਲਾਵਾਂਗੇ। ਇਹ ਵੀ ਕੱਲ੍ਹ ਸੁੱਕ ਗਈ ਸਾਰੀ। ਅੱਜ ਦੇਖਦੇ ਸ਼ਾਇਦ ਲੱਕੜੀ ਵਾਲਿਆਂ ਨੇ ਆਉਣਾ, ਲੱਕੜੀ ਅਦਲਾ ਬਦਲੀ ਕਰਨੀ, ਇੱਧਰ ਉੱਧਰ ਰੱਖਣੀ ਹੈ ਫੋਲ ਕੇ। 15 ਦਿਨ ਤੱਕ ਜਾਂ 10 ਦਿਨ ਤੱਕ ਆ ਜਾਊਗਾ ਲੱਕੜੀ ਵਾਲੇ ਵੀ। ਤੇ ਉਹ ਸਾਰੀਆਂ ਸਾਈਡਾਂ ਲੱਗ ਗਈਆਂ ਬਈ ਇੱਧਰ ਦੀਆਂ। ਲਓ ਵੀ ਆਪਾਂ ਟਾਇਲ ਲਾਉਣ ਲੱਗ ਗਏ ਹੁਣ। ਤੇ ਇੱਧਰ ਵੀ ਰੰਗ ਕਰਕੇ ਰੱਖਤਾ।
ਸਾਈਡ ਸਾਈਡ ਭਰਾ ਦੂੰਗਾ ਇਹਨੂੰ ਬਾਕਸ ਅੰਦਰ ਹੀ। ਚੇਪੀ ਲਾ ਕੇ ਕਰਦਾ ਉਹਨੇ, ਚੇਪੀ ਲਾ ਕੇ।
ਚੇਪੀ ਲਾ ਕੇ ਕਰਦੀ ਬਾਅਦ ਚ ਆ ਕੇ।
ਮਾਸੜ ਜੀ ਨੇ ਸੌਦਾ ਮਾਰ ਲਿਆ ਜੀ 20,000 ਦਾ। ਪਾਰਟੀ ਹੋ ਗਈ ਹੁਣ, ਪਾਰਟੀ ਹੋ ਗਈ ਮੈਂ ਕਿਹਾ।
ਅੱਛਾ।
ਇਹ ਢੱਕਣ ਦੇ ਕਿੱਥੇ ਮੈਂ ਰੱਖਿਆ ਉਹਦਾ ਰੰਗ ਦਾ।
ਤੇ ਉੱਪਰਲੀ ਸਾਈਡ ਵੀ ਜਾਲੀਆਂ ਲਾਤੀਆਂ। ਹੁਣ ਮੀਂਹ ਪੈਣੇ ਸ਼ੁਰੂ ਹੋ ਗਏ। ਉੱਪਰ ਨਾ ਕਚਰਾ ਪਿਆ ਥੋੜ੍ਹਾ ਜਿਹਾ ਹਲਾ, ਹੈ ਨਾ, ਪਾਈਪਾਂ ਵਿੱਚ ਜਾ ਕੇ ਬਲੋਕ ਨਾ ਕਰ ਦੇਵੇ ਇਹ। ਸਾਫ਼ ਵੀ ਇਹ ਪਾਣੀ ਮਾਰ ਕੇ ਸਾਫ਼ ਹੋਣਾ ਸਾਰੇ ਹੀ। ਉੱਥੇ ਵੀ ਲਾ ਦੇਣਾ। ਤੇ ਇੱਕ ਮੂਹਰੇ ਆ। ਅੱਜ ਮੌਸਮ ਦਾ ਫਰਕ ਪੈ ਗਿਆ ਬਈ, ਥੋੜ੍ਹਾ ਠੰਡਾ ਹੋ ਗਿਆ। ਮੈਂ ਬਈ ਸ਼ਾਮ ਹੋ ਚੱਲੀ, ਗਰਦ ਠਾਲੀ ਵੀ ਇੱਧਰ। ਵਿਹੜਾ ਦੇਖੋ ਸਾਫ਼ ਕਰਤਾ ਤੇ ਉੱਧਰ ਧੰਮਾ ਮਿਸਤਰੀ ਵੀ ਆ ਗਿਆ। ਮੈਂ ਵੀ ਗੇਟ ਦਾ ਜੁਗਾੜ ਬਣਨ ਲੱਗਿਆ ਉਰੇ।
ਹਾਂ, ਲੱਗੀ।
ਉਧਰ ਦਾ ਕਰਤਾ ਇਹਨੇ ਜੁਗਾੜ। ਆ ਗਿਆ ਨਿੰਮਾ ਜੱਟ।
ਹਾਂ, ਟੱਲੀ। ਹਾਂ। ਕਹਿੰਦਾ ਮੈਂ ਦਾਰੂ ਪੀ ਕੇ ਆ ਗਿਆ। ਉਲਟੀਆਂ ਕਰਨ ਲੱਗ ਗਿਆ। ਉਹ ਨਾ ਪੀਏਗਾ ਜਦ ਤੈਨੂੰ ਕਿਹਾ।
ਮੈਂ ਕਿਹਾ ਮੈਂ ਪੀਣੀ ਨਹੀਂ, ਤੂੰ ਕਹਿੰਦਾ ਨਹੀਂ ਪੀਣੀ।
ਹਾਂ।
ਨਹੀਂ ਖਾਦੀ ਸਾਲੀ, ਨਾ ਗਾਂ ਨੂੰ ਨਹੀਂ ਪੀਂਦਾ ਮੈਂ।
ਨਾ ਲਾਲਚ ਕਰੇ ਕਰ।
ਲੈ ਦੱਸ ਬਾਈ।
ਕਰਤੀ ਬੰਦ।
ਉਹ ਜਿਹੜੇ ਲੱਗਿਆ ਹੋਇਆ ਕਹਿੰਦਾ ਪੈ ਗਿਆ, ਥੋੜ੍ਹੀ ਜਿਹੀ ਲਾਉਣੀ ਆ।
ਆਹੋ, ਖਾਲੀ ਪੇਟ ਵਾਲਾ।
ਹਾਂ, ਬਸ।
ਲੈ, ਠੁੰਗ ਜਿਹੀ ਮਾਰੀ ਇਹਨੇ ਬਸ।
ਇੱਕ ਨਾਲ ਹੀ ਯਾਰ ਬਾਈ, ਮੈਂ ਤਾਂ ਠੁੰਗ ਮੈਂ ਤੈਨੂੰ ਕਹਿੰਦਾ ਵੀ ਵੀਡੀਓ ਨਾਲ ਮੈਂ ਤਾਂ ਟਾਈਟ ਹੋ ਜਾਨਾ।
ਭੈਣ ਫੇਰ ਲੜ ਕੇ ਆ ਗਿਆ ਕੁੱਤਾ।
ਨਹੀਂ ਤਾਂ ਉਹ ਹੋ ਗਿਆ।
ਇਹਦਾ ਕੰਮ ਇਹੀ ਆ, ਲੜਨਾ ਹੀ ਆ।
ਲੜਿਆ ਨਹੀਂ ਤਾਂ ਫੋੜੋ ਜਿਹਾ ਹੋ ਗਿਆ ਇਹਦੇ। ਘਰਦਿਆਂ ਨੇ ਗਾਲਾਂ ਕੱਢੀਆਂ ਫਿਰ?
ਕੱਢੀਆਂ ਨਹੀਂ, ਕਹਿੰਦੇ ਵੀ ਮੈਂ ਉਲਟੀਆਂ ਕਰਤੀਆਂ।
ਨਹੀਂ ਭਾਈ, ਮੈਨੂੰ ਪੱਕਦੀ ਨਹੀਂ ਬਾਬਾ ਜੀ।
ਹੂੰ।
ਉਹਨੇ ਹੱਥ ਆ ਪੱਕਦੀ।
ਉਹ ਤੈਨੂੰ ਬੀਰੇ ਪਿਲਾਇਆ ਕਰਾਂ ਯਾਰ।
ਨਹੀਂ, ਕੁਝ ਨਹੀਂ ਪੀਣਾ ਬਾਈ।
ਬੀਅਰ ਠੀਕ ਆ। ਗਰਮੀ ਗਰਮੀ ਨਾ ਚੜੇ ਨਾ ਬਾਤ ਆ, ਭਾਵੇਂ ਦੀਆਂ ਚਾਰ ਪੀ ਜਾ।
ਬੀਅਰ ਠੀਕ।
ਨਹੀਂ ਗਿਆ। ਗਰਮੀ ਬਹੁਤ ਆ, ਅੰਦਰ ਚੱਲਦਾ ਨਹੀਂ ਹੈਗਾ ਬਾਈ।
ਸਰੀਰ ਨਹੀਂ ਚੱਲਦਾ ਤੇਰਾ।
ਸਰੀਰ ਨਹੀਂ ਚੱਲਦਾ ਹੈਗਾ, ਠੰਡੀਆਂ ਚੀਜ਼ਾਂ ਪੀ ਹੁਣ।
ਇਹਨੂੰ ਹੁਣ ਐਂ ਕਰਦੇ, ਵਿਸਾਖੀ ਨੂੰ ਅੰਮ੍ਰਿਤਸਰ ਲੈ ਕੇ ਜਾਂਦੇ ਆ ਉੱਥੇ ਅਨੰਦਪੁਰ ਸਾਹਿਬ।
ਇਹ ਕਿਆ ਕਰਨ ਲੱਗੇ? ਆਹੋ।
ਹੈਂ?
ਉੱਥੇ ਘੋਟਾ ਪਿਲਾ ਇਹਨੂੰ ਠੰਡਾ।
ਨਾ ਕਿਰਪਾਨੇ ਪਵਾ ਦੇਣੀ।
ਲੈ।
ਹੈ ਨਾ ਮੈਂ।
ਹੂੰ।
ਨਹੀਂ, ਉਹ ਔਖਾ ਹੋ ਜਾਣਾ ਕੰਮ।
ਹੂੰ।
ਹਾਂ ਨਹੀਂ।
ਮਿੱਟੀ ਹੋ ਰਹੀ ਹੈ ਥੱਲੇ।
ਹਾਂ, ਹੈ ਨਹੀਂ ਪੈਪ।
ਤੈਨੂੰ ਕਿਹੜੇ ਚਾਹੀਦੇ ਆ? ਅੰਦਰ ਪਏ ਆ ਪੈ ਬਿਜਲੀ ਦੇ।
ਕਿੱਦਾਂ?
ਅੰਦਰ ਪਏ ਆ ਬਿਜਲੀ ਦੇ।
ਮਾਤਾ ਨਹੀਂ ਪੀਣਾ।
ਪਾਣੀ ਦਾ ਪਿਲਾ ਦੇ ਸਾਨੂੰ ਵੀ ਯਾਰ।
ਇੰਨਾ ਪਾਣੀ ਰੱਖਿਆ ਉੱਪਰ।
ਲੈ।
ਲੈ ਵੀ ਫੜ ਗਲਾਸ।
7 ਕਿਲੋ ਦੀ ਚਲਾਉਣੇ ਪੈਂਦੀ ਆ।
ਭਾਈ ਆ ਫਿਰ ਉਹ ਕਿੱਥੇ
ਇੰਨੀ ਕੁ ਹਲਕੀ ਹੋਏ ਤਾਂ।
ਲੈ।
ਨਾਲੇ ਇਹਨਾਂ ਆ ਕੇ ਵੀ ਚੱਲ ਆਇਆ ਕਰਨ ਵਾਲਾ ਕਿ 2 ਦਿਨ ਲੱਗ
ਆ ਬਰਫ ਨਾ ਪਾ।
ਬਹੁਤ ਆ, ਇੰਨਾ ਕਿੰਨਾ ਕੁ ਡੂੰਘਾ ਹੋਣਾ
ਪੱਕਾ ਕੰਮ ਕਰਨਾ ਬਾਈ।
ਆ ਵੀ ਕੱਟ ਦੇ ਇੱਟਾਂ ਓਏ। ਇਹ ਤਾਂ ਬਹੁਤ ਆ।
ਹੂੰ।
ਇਹਦੇ ਗਲੇ ਪਾਉਂਦੇ ਪਾਣੀ ਬੰਦ।
ਥੋੜੇ ਥੋੜੇ ਆ ਚੱਕੀ ਮੜਾ ਆ, ਮੈਂ ਇੱਕ ਬਾਈ ਆ ਚੱਕਿਓ ਮੜਾ।
ਇਹਦੇ ਤੇ ਕੱਢ ਦੇ ਦੋ ਇੱਟਾਂ।
ਚਲੋ। ਬਸ ਥੋੜਾ ਨਿਕਲੇ ਗਿਆ।
ਇਹਦਾ ਕੁਝ ਨਹੀਂ ਹੈਗਾ ਥੋੜਾ।
तेरा मैच मजबूत है जी, और का जोड़ ऐसा लगा थोड़ा टूटता ही नहीं।
ਤਾਂ ਹੀ ਮੈਂ ਇੰਨਾ ਪੱਕ ਤਾਂ ਹੀ ਇੰਨਾ ਮੈਂ ਕੱਚਾ ਲਾਉਂਦਾ ਹੁੰਦਾ।
ਹੂੰ।
ਮੈਂ ਠੀਕ ਆ। ਦੇਖੀ ਮੜਾ ਪਤਾ। ਤਾਂ ਹੁਣ ਤੇ ਇਹਦਾ ਪਤਾ ਨਹੀਂ ਪਤਾ
ਆਹ ਹੈ ਪੈਪ, ਆਹ ਹੈ ਪੈਪ।
ਆਪਣੇ ਕੱਢਣਾ ਹੋਵੇ ਨੇ।
ਬਿਜਲੀ ਕਿੱਥੇ ਦਾ ਪਤਾ ਦੂਆ।
ਇਧਰੋਂ ਖਾਲੀ ਆ।
ਨਾ ਇੱਧਰ ਦੂਆ ਪਤਾ ਕਿੱਥੇ ਲਾਉਣਾ?
ਉੱਪਰ ਲਾ ਦੇ।
ਥੱਲੇ ਬਾਅਦ ਚ ਥੱਲੇ ਲਾ ਦੇ।
ਬਚ ਗਿਆ, ਬਚ ਗਿਆ, ਬਚ ਗਿਆ।
ਨਾ ਦੂਆ ਬਹਿਰਾ ਹੋ ਰਿਹਾ ਵੀਰੇ। ਹਾਂ, ਉਹੀ ਹੈ। ਉਰੇ ਤਾਂ ਨਹੀਂ ਆਇਆ ਉਹਦੇ ਪੈਪ ਤੇ।
ਉਹ ਵੀ
ਦਾਤਰ ਵਾਲੇ ਕੱਢ ਲਓ ਇੱਥੇ ਹੌਲੀ ਹੌਲੀ।
ਪੈਪ ਦੋ ਆਏ ਤੂੰ।
ਬਾਹ ਇੱਥੇ ਕੱਢ ਲਾ, ਕੋਈ ਨਹੀਂ, ਉਹ ਇੱਧਰ ਉੱਧਰ ਲਾ ਦੂੰਗਾ ਮੈਂ।
ਹੂੰ।
ਮੋੜਾ ਹੋ ਜਾਊਗਾ।
ਆ ਜਾ ਫਿਰ, ਤੇਰੀ ਰਾਤ ਦੀ।
ਆ ਜਾ ਨਿੰਮੇ, ਅੱਜ ਰੱਖ ਦੇ ਸਾਰੇ ਇੱਥੇ ਹੀ ਅੱਜ।
ਬੰਦ ਕਰਤੀ।
ਉਹ ਨਿੰਮੇ।
ਕਹਿੰਦੇ ਜੇ ਪੀ ਕੇ ਆਇਆ ਤੇਰਾ ਮੰਜਾ ਬਾਹਰ ਲਾ ਦੇਣਾ।
ਉਹ ਫਿਰ ਕਿਆ ਵਧੀਆ ਹਵਾ 'ਚ।
ਲੈ ਬੱਚਾ ਦਾ ਆਉਣਾ।
ਲੈ ਮੱਤਦਾ ਨਹੀਂ ਲਾ ਲਾ।
ਚਲਾ ਜਾ।
ਲਾ
ਕੰਨਾਂ ਨੂੰ ਮਾੜਾ ਹੁੰਦਾ, ਕੰਨਾਂ ਨੂੰ ਹੱਥ ਨਹੀਂ ਲਾਈ ਜਾਂਦੇ, ਮਾੜਾ ਬਹੁਤ ਹੈ। ਅੱਗੇ ਤਾਂ ਲਾਏ ਮਾੜਾ ਹੋ ਜਾਂਦਾ, ਤੇਰੇ ਪੀਣੇ ਦੀ ਅੱਗ ਹੁਣ ਤੇਰੇ ਸ਼ਾਮ ਨੂੰ ਅੱਗ ਲੱਗਣੀ ਤੇਰੇ ਪੀਣੇ।
ਨਹੀਂ, ਮੇਰੇ ਨੀ ਮਾੜੀ ਲੱਗਦੀ।
ਇੱਕ ਵਾਰ ਲਾ ਲਾ, ਕੀੜੇ ਠੰਡੇ ਹੋ ਜਾਂਦੇ ਕਹਿੰਦੇ ਗਰਮ ਆ।
ਬਹੁਤ ਮਾੜਾ ਹੋ ਜਾਂਦਾ ਬੰਦੇ ਨੂੰ।
ਕੱਲ ਦਾ ਮੌਸਮ ਕਰਕੇ ਬਦਲ ਗਿਆ ਦਾ ਹਨਾ।
ਠੰਡਾ ਹੋ ਗਿਆ ਤਾਂ।
ਕੱਲ ਮੀਂਹ ਦਾ ਪੈਂਦਾ। ਪਿਆ ਵੀ ਨਹੀਂ ਵਾਲਾ ਚੱਜ ਨਾਲ।
ਖਾਣੇ ਪਹਿਲਾਂ ਦਵਾਈ ਦਿੱਤੀ, ਉਹ ਤੋਂ ਬਾਅਦ ਸ਼ਾਮ ਨੂੰ ਪੈ ਗਈ।
ਮੈਂ ਦਵਾਈ ਦੇ ਹੱਥ 'ਚ ਪੈਂਦਾ ਰਿਹਾ ਹੈ।
ਹਾਂ ਹਾਂ।
ਅੱਗੇ ਐਂ ਗੇੜੇ ਕੱਢਦਾ ਰਿਹਾ ਮੇਰੇ ਵੱਲੋਂ। ਮੈਂ ਇਹਨੂੰ ਕਸਰ ਹੋ ਗਈ।
ਭਾਈ ਅੰਦਰ ਨੂੰ ਵੜ ਗਿਆ, ਮੈਂ ਤਾਂ ਉੱਥੇ ਬੈਠ ਗਿਆ, ਮਾਂ ਲੈ ਵੀ
ਇਹ ਹਾਕਾ ਹਾਕਾ ਵੀ ਨਾ ਸੁਣੇ।
ਚੱਲੀਏ ਜਾਨੂੰ ਪਾਈਪ ਲੈ ਕੇ ਆਈਏ।
ਚੱਲ ਆ ਜਾ ਫਿਰ ਹੋਰ।
ਨਾਲੇ ਵੈਲਡਿੰਗ ਸੈੱਟ ਕਰ। ਉਹ ਇੱਟਾਂ ਇਹ ਪੱਟਦੇ।
ਅੜਾਤੀਆਂ ਜੀ।
ਪੜਦੇ ਪੜਦੇ ਜੀ। ਅੰਦਰ ਨੂੰ ਖੁੱਲੇ ਕਰਨਾ ਉਹ ਤਾਂ।
ਆਹ ਅੰਦਰ ਖੁੱਲ ਜਾਣਾ ਇਹ।
ਉਹ ਮਗਰ ਨੂੰ ਖੁੱਲ ਜਾਣਾ।
ਜਿਹੜੀ ਆਪਣੀ ਉਹ ਟਾਇਲ ਤੇ ਬਾਹਰ ਹੈ ਨਾ ਤੇਰਾ ਸਰੀਆ ਸਰੀਆ ਇੱਧਰ।
ਨਾ ਨਾ, ਉਹ ਵਿੱਚੇ ਹੋਣਾ ਬਸ।
ਨਾ, ਟਾਇਲ ਦੇ ਵੀ ਥੱਲੇ।
ਨਹੀਂ ਨਹੀਂ, ਮੇਰੇ ਖਿਆਲ ਟਾਇਲ ਤੇ ਬਾਹਰ ਹੈ ਨਾ ਸਰੀਆ ਸਰੀਆ ਤੇਰਾ।
ਨਹੀਂ, ਜੇ ਟਾਇਲ
ਇੱਕ ਤਾਂ ਦਰਵਾਜ਼ੇ ਦਾ ਵੀ ਥੋੜਾ ਨਾ ਇੱਥੇ ਬਣਾਉਣਾ ਪੈਣਾ ਜੇਕਰ ਵੀ ਇੱਥੇ ਕੋਈ ਮੰਜੂ ਨਟ ਜਿਹਾ ਬਣਾਉਣਾ ਪੈਣਾ ਨਾ। ਇੱਥੇ ਜੇ ਬਣਾਉਣਾ ਪੈਣਾ ਇਹਦਾ ਸ਼ੁਰੂ ਇੱਥੇ ਤੱਕ ਆ ਜਾਇਆ ਕਰੇ ਵੀ ਨਾ ਨਾ ਬੱਚੇ ਥੋੜਾ।
ਉਹਦਾ ਲੱਗ ਜੂਗਾ, ਕੰਧ 'ਚ ਲੱਗ ਜੂਗਾ, ਬਣਾ ਕੇ ਲੋਹੇ ਦਾ ਇੱਥੇ ਐਂ ਲਾ ਲਾ ਲਈ ਤਾਂ ਆਉਂਗਾ, ਇੱਥੇ ਐਂ ਹੋ ਜੂ ਕਰੂੰਗਾ।
ਇੱਧਰ ਨੂੰ ਕੋਈ ਕੰਮ ਤਾਂ ਹੋਣਾ ਨਹੀਂ ਹੈ। ਆਹੀ ਰੱਖਣੀ, ਮੈਂ ਤਾਂ ਆਹੀ ਰੁਕਿਆ। ਤੁਹਾਡਾ ਦਰਵਾਜ਼ਾ ਲੱਗਣ ਤੋਂ ਬਾਅਦ ਆਹ ਸਾਰਾ ਫਿਰ ਸਿਸਟਮ ਲੱਗਣਾ ਪੈਣਾ ਇੱਥੇ।
ਮੋਟੋ ਮੋਟੋ ਕੋਈ ਲੱਗਣਾ।
ਆਹ ਤੇਰਾ ਬਹਿਰਾ ਲੱਗਣ ਤੋਂ ਬਾਅਦ ਹੁਣ ਫਿਰ ਇੱਥੇ ਆ ਕੇ ਟਾਇਲ ਲੱਗਣੀ ਸ਼ੁਰੂ ਹੋ ਗਈ ਕੱਲ੍ਹ ਨੂੰ ਫਿਰ।
ਕਹਿੰਦੇ ਠੀਕ ਆ ਬੰਦੇ ਕਹਿੰਦੇ।
ਥੋੜਾ ਮੈਂ ਰਾਤ ਨੂੰ ਲਾ ਜਾ ਯਾਰ, ਆਹ ਤੇਰਾ ਇੰਨਾ ਕੁ ਰਹਿੰਦਾ ਕੰਮ ਇੱਥੇ।
ਇਹਨਾਂ ਦੇ ਵੱਸ ਦਾ ਨਹੀਂ ਹੈਗਾ ਉਹ।
ਉਹਨੂੰ ਬੁਲਾਵਾਂ ਕੱਲ੍ਹ ਨੂੰ, ਹੁਣ ਇੱਕ ਦਿਹਾੜੀ ਲਾ ਕੇ ਜਾਏ ਕੱਲ੍ਹ ਨੂੰ ਟਾਇਲ ਲਾ ਜਾ ਯਾਰ ਉਨੀ ਕੁ। ਹੁਣ ਤਾਂ ਲੱਗਦੀ ਨਹੀਂ ਹੈਗੀ ਯਾਰ।
ਦੂਏ ਨੇ ਲਾ ਦੇਣਾ, ਠੇਕੇਦਾਰ ਨੇ।
ਉਹ ਕੱਟ ਹੋਣੇ ਆ, ਪੀਸ ਘੱਟ ਹੋਣੇ ਤਾਂ।
ਉਹ ਤਾਂ ਬਰੀਕ ਨਹੀਂ ਨਾ ਹੋ ਰਿਹਾ ਹੈਗਾ, ਦੇਖੀ ਮਾੜਾ ਜਿਹਾ ਇੱਥੇ ਆ ਗੈਪ ਜ਼ਿਆਦਾ ਹੋ ਰਿਹਾ ਇਹਦਾ ਯਾਰ, ਆਹ ਦੇਖ ਇੱਧਰ।
ਵਿੱਚ ਦੇ ਘੱਟ ਹੋਣੀ ਆ।
ਆ ਦੇਖ, ਐਂ ਤਾਂ ਵੈਸੇ ਚਿੱਟਾ, ਆ ਦੇਖ ਇੱਧਰ।
ਆਹ ਚੀਜ਼ ਘੱਟ ਹੋਣੀ ਹੈਗੀ ਆ। ਹਾਂ, ਹੋਰ ਰਗੜਦੇ ਆ, ਲੋਟ ਆ ਜਾਣਾ ਤੇਰਾ।
ਆ ਦੇਖ ਇੱਥੇ ਤੇ ਆਹ ਨਾ, ਆਹ ਚੀਜ਼ ਕਰਕੇ ਨਾ ਆਹ।
नहीं आ रहा रगड़ने से यार।
ਕਦੇ
बना रखी है कलम तो पूरी बना रखी है।
ਕਲਮ ਨਹੀਂ ਤੇਰੀ ਆਹ ਚੀਜ਼ ਘੱਟ ਹੋਣੀ, ਤੇਰੀ ਆਹ ਨਹੀਂ ਚੀਜ਼ ਘੱਟ ਹੋਈ ਹੈਗੀ ਚੀਜ਼। ਜਿੱਦਾਂ ਇਹਦੀ ਆ ਦੇਖ ਇੱਧਰ ਨਾ, ਇੱਥੇ ਨੂੰ ਵਿੱਚ ਨੂੰ ਕਰੀ ਹੋਈ ਹੈ ਨਾ ਆਹ।
ਆਹ ਉਹਦੇ ਪੂਰੀ ਪੂਰੀ ਹੋ ਵਿੱਚ।
ਆ ਦੇਖ, ਇਹ ਚੀਜ਼ ਨਹੀਂ ਘੱਟ ਹੋਈ ਹੈਗੀ, ਉਹਦੇ ਕਰਕੇ ਅੰਦਰ ਗਿਆ ਪੂਰਾ ਭਰ ਹੋ ਰਿਹਾ ਬਸ।
ये चीज उनकी अंदर गई हुई है, ये चीज पट्टी सामने वाली।
ਉਹ ਤੋਂ ਹੋਰ ਤੂੰ ਹੋਰ ਨਾ ਲਾ ਫਿਰ ਤੇਰੀ, ਤੈਨੂੰ ਕਹਿੰਦਾ ਵੀ ਤੇਰਾ ਗੈਪ ਬਹੁਤ ਜ਼ਿਆਦਾ ਯਾਰ ਆਹ।
ਗੈਪ ਜ਼ਿਆਦਾ ਰਹਿਣ ਦੇ ਫਿਰ।
ਗੈਪ ਜ਼ਿਆਦਾ ਤੇਰਾ ਦਿਖਦਾ, ਦੇਖ ਇੱਧਰ ਇੱਧਰ ਆ ਕਿੰਨਾ ਘੱਟ ਆ।
ਉਹੀ ਲਾ ਦੂੰਗਾ।
ਉਹੀ ਲਾ ਦੂ, ਰਹਿਣ ਦੇ, ਨਾ ਖਰਾਬ ਕਰੀ ਯਾਰ।
कोई ना, कोई ना, कोई ना।
ਆ ਪੂਰੀ ਪੂਰੀ।
चलो स्टार्टिंग लगा दूँ बाहर वाली फिर।
ਹਾਂ, ਸਕਰਟਿੰਗ ਲਾ ਦੇ ਜਿਹੜੀ ਰਹਿੰਦੀ ਹੈ।
ਸਟਾਰਟਿੰਗ ਲਾ ਦੇ ਤੂੰ।
गिनती लगाई गई कितनी स्टार्टिंग काली कितनी वैसी है ज़्यादा
ਹਾਂ।
ਕੌਣ ਸੇ ਵਾਲੇ?
वो उधर वाली।
ਆ ਸੀਮੈਂਟ ਇਹਨਾਂ ਨੂੰ ਦੇ ਦੇ ਇੱਧਰ।
या सीमेंट लाएंगे उधर।
ਉਹ ਪਿੱਛੇ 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 ਨਿਕਲ ਲਗਾ ਤੋ।
ਜਿਹੜੀ ਰਹਿੰਦੀ ਉਹ ਕਰ ਲੈ, ਬਾਕੀ ਦਾ ਕਰ ਲੈ ਕੰਮ। ਆ ਜਾਣਾ ਨਹੀਂ ਕੱਲ ਦੂਜੇ ਨੂੰ ਬੁਲਾ ਲੂੰਗਾ, ਪਹਿਲੇ ਨੂੰ ਹੈ ਜਿਹੜਾ ਪਹਿਲਾਂ ਲਾ ਕੇ ਗਿਆ, ਉਹਦਾ ਰਹਿੰਦਾ ਕੰਮ ਇਹ।
ਆਹੋ, ਉਹਨੂੰ ਬੁਲਾ, ਮੈਂ ਪੈਸੇ ਦਿੱਤੇ ਹੋਏ ਲਾ ਗਈ। ਹਾਂ, ਉਹ ਉਹਦਾ ਪੂਰਾ ਕਰ।
ਦਵਾਵਾਂ ਮੈਨੂੰ ਫਿਰ।
ਹਟ ਜਾ, ਗਾਰੰਟੀ ਦਾ ਫਿੱਟ ਕਰ ਲਈ। ਬਜਰੀ ਕਿੰਨੀ ਕੁ ਪੈਣੀ ਹੈ? ਠੀਕ ਤਾਂ ਮਰੀ ਗੱਲ।
ਉਹਨੂੰ ਬਣਾਉਂਦਾ ਕੱਲ੍ਹ ਨੂੰ ਮੈਂ।
ਦੂਏ ਟਾਈਲਾਂ ਨੇ।
ਉਹ ਪਤਾ ਨਹੀਂ ਮੈਨੂੰ, ਮੈਂ ਲਾ ਕੇ ਗਿਆ ਕਦੇ ਰਹਿੰਦੀ ਹੈ ਰਾਤ ਲਾ ਕੇ।
ਲੈ ਬਈ, ਪਾਤਾ ਵਿੱਚ ਇਹਦੇ। ਧਰਤੀ ਨਾਲੇ ਲੱਗ ਜਾਣਾ ਇਹਨੇ।
ਹੂੰ।
ਇਹ ਵੀ ਲੈਵਲ 'ਚ ਕਰਾਉਣਾ ਨਾ।
ਨਾ ਕਿਆ ਲੈਵਲ ਕਰਨਾ ਛੱਡ।
ਹਾਂ, ਆਹ ਤਾਂ ਨਹੀਂ ਲੈਵਲ ਕਰਨਾ ਬਾਈ।
ਆ ਲੈ ਪੁੱਤ।
ਫੱਟੀ ਲੈ ਲਓ ਉਹਦੀ ਲੰਬੀ ਜੀ।
ਮੈਨੂੰ ਲੱਗਦਾ ਇੱਥੇ ਪੈਪ ਵੀ ਬਜਰੀ ਪਾਈ ਹੋਣੀ ਹੈ। ਹੈਂ, ਭੈਣ ਚ ਪੰਗਾ ਪਊਗਾ ਵਾਲਾ। ਕੰਧ 3 ਇੰਚ ਉਰੇ ਆਉਣਾ ਆਪਾਂ ਨੇ ਕੰਮੇ।
ਮੇਰਾ ਭੰਨ ਦੇ ਖਿੜਕੀ ਜਰਾ ਲਾ।
ਖਿੜਕੀ ਨਾਲ ਮੈਨੂੰ।
ਆ ਲਾਲੀ ਜਗ੍ਹਾ ਰੱਖ ਦੇ।
ਤੇ ਲਓ ਬਾਈ, ਹੁਣ ਦਾ ਕੰਮ ਇਹਨੇ ਵਧਿਆ ਵਾ, ਟਾਈਮ ਲੱਗ ਜਾਣਾ ਇਹਨੂੰ।
फिर डाउन करवा दे तू।
ਨਹੀਂ ਮੈਨੂੰ ਲੱਗਦਾ ਦਿਖਾ ਦੇਣਾ ਤਾਂ ਲੈਵਲ ਲੂਵਲ ਨਿਕਲੂਗਾ ਹਲੇ ਇਹਦਾ, ਫੇਰ ਹੀ ਅੱਗੇ ਲੱਗੂਗੀ ਟਾਇਲ।
ਉਹ ਜੱਸੀ ਉਹਨਾਂ ਦੇ ਰੱਖ ਦੇ, ਜੱਸੀ ਨੂੰ ਕਹਿ ਦੇ ਕਿ ਸੁਬਾਹ ਚੱਕ ਲਾਂਗੇ ਸਮਾਨ। ਉਹ ਜੱਸੀ ਨਾਲ ਗੱਲ ਕਰਾ ਯਾਰ, ਤੇਰੇ ਕੋਲ ਤਾਂ ਹੈਗਾ ਉਹ।
एक सूट, हाँ एक सूट डाउन करा दे तो फिर।
ਹੋ ਗਈ ਗੱਲ।
ਫੇ
हैं?
ਹੂੰ। ਹਾਂ ਹਾਂ।
डाउन करा दे तीन सूट है।
ਬਸ ਸਾਡੇ ਵੀ ਇੰਨਾ ਕੇ ਲੱਗਣਾ, ਮੈਂ ਤੁਰੇ ਆਉਣਾ।
कितना? 20 सूट।
ਠੀਕ।
20 सूट तो बहुत हो जाएगी डाउन फिर।
ਆ ਦੇਖ ਕੇ ਆਵਾਂ ਤਾਂ ਕਿਸੇ ਦਾ ਘਰਾਂ ਜਾ ਕੇ ਉਹਦੇ ਲੱਗਿਆ ਜਿਹਦਾ ਗੇਟ।
कितना करा दे? एक सूत करा दे, सूत करा दे।
ਉਹ ਮੈਂ ਕਰੀ ਵੀ ਇੱਕ ਜਗ੍ਹਾ ਫਿਟਿੰਗ ਜੀ, ਉਹਨੇ ਸਰੀ ਸਰੀ ਬਾਹਰ ਖਲਵਾਇਆ ਥਾ ਜੀ।
एक सूत में तो है, दो सूत जाएगा तब आएगा ना।
ਸਰੀਏ ਬਾਹਰ
एक सूत तो आएगा।
ਫਿਰ ਭਿੰਦੂ ਵੀ ਇਹੀ ਕਹਿ ਰਿਹਾ ਜੀ।
ਰਹਿਣਾ।
सही का दो सूत जाएगा तब आएगा।
ਆ ਜਾ ਕੇ
ਪਾਣੀ ਦਾ ਤੇਰਾ ਨਿਕਲ ਹੀ ਜਾਣਾ ਬਾਈ।
ठीक है, ठीक है, ठीक है, ठीक है।
ਏ ਵੀਰ, ਪਾਣੀ ਆ ਤੇਰਾ ਇੱਥੇ ਨੂੰ ਨਿਕਲ ਹੀ ਜਾਣਾ।
ठीक है जी। हाँ जी, पानी निकाल, ठीक है, लगा दो तुम।
ਕਿੱਥੇ ਤੇ?
ਆ ਉੱਥੇ ਨੂੰ ਨਿਕਲ ਹੀ ਜਾਣਾ, ਉੱਥੇ ਤੇ ਕੁਛ ਹੈਗਾ ਤੇਰਾ।
ਉੱਥੋਂ।
ਉੱਥੇ ਤੇ ਆਹ ਵੀ ਚੈਨੀ ਲੱਗਣੀ ਆ, ਪਾਣੀ ਤੇਰਾ ਉੱਥੇ ਨੂੰ ਨਿਕਲ ਹੀ ਜਾਣਾ।
ਉਹ ਇੱਥੇ ਬਣਨਾ ਜੁਗਾੜ ਨਾ, ਇੱਕ ਲੇਜ਼ਰ ਕਟਿੰਗ ਕਰਕੇ ਥੋੜਾ ਗੈਪ ਜਿਹਾ ਹੁੰਦਾ, ਉਹਦੇ ਵਿੱਚ ਨੂੰ ਪਾਣੀ ਜਾਈ ਜਾਂਦਾ ਫਿਰ। ਇੱਕ ਬੰਦਾ ਮੈਨੂੰ ਦੱਸੂ ਤਾਂ ਕੱਲ੍ਹ ਸਮਝਾਊਗਾ ਉਹਨੂੰ। ਮੈਂ ਕਿਹਾ ਜਾ ਦੇਖ ਕੇ ਆਉਂਦਾ ਯਾਰ ਇੱਕ ਦਿਨ ਬੰਦੇ ਦੇ ਘਰਾਂ ਜਾ ਕੇ।
ਹੁਣ ਆਪ ਹੈ ਕਿੱਥੇ ਆ ਉਹ?
ਹੈਂ?
ਆਪ ਕਿੱਥੇ ਆ ਬਿੱਲੂ?
ਆਉਂਦਾ ਨਾ ਦੋ।
ਆ ਗਿਆ ਕਹਿੰਦਾ।
ਆ ਗਿਆ। ਮੈਂ ਤੈਨੂੰ ਉਹੀ ਕਹਿੰਦਾ ਯਾਰ, ਤਾਂ ਯਾਰ।
ਚੱਲ ਫਿਰ ਚੱਲ।
ਉਹ ਹੁਣ ਕਹਿ ਦੋ ਬਾਹਰ ਰੱਖ ਲਓ ਬਸ ਆਹ। ਹੌਲੀ ਹੌਲੀ
ਚੱਪਲ ਛੱਡ ਕੇ।
ਨਿਬੜ ਗਿਆ ਆਉਣਾ ਲਿਆਈ। ਤੇ ਹੁਣ ਕਰਦੇ ਆਪਾਂ ਬਲੌਗ ਬੰਦ ਤੇ ਮਿਲਦੇ ਕੱਲ੍ਹ ਨੂੰ ਅਗਲੇ ਬਲੌਗ ਵਿੱਚ। ਇਹਨਾਂ ਤਾਂ ਹਲੇ ਟਾਈਮ ਲੱਗ ਜਾਣਾ, ਵੀਡੀਓ ਫਿਰ ਲੇਟ ਹੋ ਜਾਣੀ ਆਪਣੀ। ਤੇ ਕੱਲ੍ਹ ਨੂੰ ਦਿਖਾਵਾਂਗੇ ਲੱਗਿਆ ਵਾ ਬਈ। ਤੇ ਓਕੇ ਬਾਏ ਬਾਏ।